ਖਬਰ ਆਜ ਤੱਕ ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਫਿਲਮ ਸੰਗਰਾਂਦ 22 ਮਾਰਚ ਨੂੰ ਰਿਲੀਜ਼ ਹੋਣ ਜਾ ਰਹੀ ਹੈ ਤੇ ਫਿਲਮ ਦੀ ਸਟਾਰ ਕਾਸਟ ਸਾਡੇ ਨਾਲ ਮੌਜੂਦ ਨੇ ਗੈਵੀ ਚਾਹਲ ਜੀ ਤੇ ਸ਼ਰਨ ਕੌਰ ਜੀ। ਸਰ, ਸੰਗਰਾਂਦ ਫਿਲਮ ਆ ਰਹੀ ਹੈ, ਤੁਸੀਂ ਉਹਦੇ ਕੀ ਕਹਿਣਾ ਚਾਹੋਗੇ ਉਸ ਤੇ?
ਸਭ ਤੋਂ ਪਹਿਲਾਂ ਤਾਂ ਮੈਂ ਇਹੀ ਕਹਿਣਾ ਚਾਹੂੰਗਾ ਜੀ ਕਿ 22 ਮਾਰਚ ਨੂੰ ਸਿਨੇਮਾ ਘਰਾਂ ਦੇ ਵਿੱਚ ਜਾ ਕੇ ਤੁਸੀਂ ਦੇਖ ਕੇ ਆਇਓ। ਪਰਿਵਾਰਕ ਫਿਲਮ ਹੈ, ਹਰ ਇੱਕ ਤਰੀਕੇ ਦਾ ਇਹਦੇ ਵਿੱਚ ਮਸਾਲਾ ਹੈਗਾ ਜੀ, ਕਾਮੇਡੀ, ਐਕਸ਼ਨ, ਪਿਆਰ, ਸੋ ਪੂਰਾ ਪੈਸਾ ਵਸੂਲ ਹੈ ਜੀ। ਬਹੁਤ ਮਿਹਨਤ ਨਾਲ ਫਿਲਮ ਬਣਾਈ ਹੈ, ਤੁਹਾਡਾ ਸਾਥ ਚਾਹੀਦਾ। 22 ਮਾਰਚ ਨੂੰ ਸਿਨੇਮਾ ਘਰਾਂ ਦੇ ਵਿੱਚ ਦੇਖ ਕੇ ਆਇਓ।
ਫਿਲਮ ਸੰਗਰਾਂਦ 'ਚ ਸਰ ਖਾਸ ਕੀ ਹੈ, ਇਸ 'ਚ ਆਪਣੇ ਰੋਲ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਜੇ?
ਹਾਂਜੀ, ਕਾਫੀ ਮਿਹਨਤ ਕੀਤੀ ਹੈ ਮੈਂ ਆਪਣੇ ਕਿਰਦਾਰ ਲਈ। ਕਾਫੀ ਮਲਟੀ ਲੇਅਰਡ ਕੈਰੈਕਟਰ ਹੈਗਾ। ਕੈਰੈਕਟਰ ਦਾ ਨਾਮ ਹੈ ਜੀ ਸਾਹਿਬ। ਤੋ ਉਹਦੀ ਜ਼ਿੰਦਗੀ ਦੇ ਵਿੱਚ ਵੱਖ-ਵੱਖ ਪੜਾਵਾਂ ਦੇ ਉੱਤੇ ਜੋ ਵੀ ਉਤਾਰ ਚੜ੍ਹਾਅ ਆਉਂਦੇ ਰਹਿੰਦੇ ਨੇ, ਤਾਂ ਉਹ ਕਿਸ ਤਰੀਕੇ ਆਪਣੀ ਮੰਜ਼ਿਲ ਤੱਕ ਪਹੁੰਚਦਾ ਹੈਗਾ ਗਾ। ਸੋ ਉਹ ਸਾਰੀ ਕਹਾਣੀ ਹੈ ਜੀ। So I really literally enjoyed playing Sahib.
ਕਾਫੀ ਸਮਾਂ ਲੱਗ ਗਿਆ ਤੁਹਾਨੂੰ ਪੰਜਾਬੀ ਫਿਲਮ 'ਚ ਦੁਬਾਰਾ ਆਉਂਦੇ ਆਉਂਦੇ, ਤੇ ਇਸ ਨੂੰ ਤੁਸੀਂ ਕਿਸ ਤਰ੍ਹਾਂ ਦੇਖੋਗੇ?
ਹਾਂਜੀ, ਮਤਲਬ ਸੰਗਰਾਂਦ ਫਿਲਮ ਕਰਕੇ I feel blessed ਕਿ ਹਾਂਜੀ, ਜਿਹੜਾ ਮੇਰਾ ਇੰਨਾ ਸਮਾਂ ਗੈਪ ਪਿਆ ਕਿ ਇੱਕ ਚੰਗੀ ਚੀਜ਼ ਲਈ ਹੀ ਗੈਪ ਪਿਆ। ਕੁਛ ਇੱਕ ਪਰਸਨਲ ਰੀਜ਼ਨ ਸੀਗੇ, ਕੁਛ ਇੱਕ ਮੇਰੇ ਮਤਲਬ ਵੀ ਹਿੰਦੀ ਸਿਨੇਮਾ ਵੱਲ ਮੈਂ ਬਿਜ਼ੀ ਸੀ, ਸੋ ਇਸ ਕਰਕੇ ਥੋੜ੍ਹਾ ਜਿਹਾ ਗੈਪ ਪੈ ਗਿਆ। ਬਟ ਐਂਡ ਰਿਜ਼ਲਟ ਦੇ ਨਾਲ ਸੰਗਰਾਂਦ ਨੂੰ ਦੇਖ ਕੇ ਆਮ ਹੈਪੀ ਕਿ ਇੱਕ ਵਧੀਆ ਕਮਬੈਕ ਹੋ ਗਈ।
ਅੱਜ ਤੱਕ ਦੇਖਿਆ ਗਿਆ ਸੀ ਕਿ ਹਿੰਦੀ ਫਿਲਮਾਂ 'ਚ ਹੀ ਸ਼ਰਟ ਉਤਾਰਨ ਦਾ ਟ੍ਰੈਂਡ ਸੀ, ਅੱਜ ਪੰਜਾਬੀ ਫਿਲਮ 'ਚ ਵੀ ਇਹ ਟ੍ਰੈਂਡ ਆ ਰਿਹਾ ਹੈ। ਤੁਸੀਂ ਇਸ ਤੇ ਕੀ ਕਹੋਗੇ ਤੁਸੀਂ ਸਰ?
ਤੁਸੀਂ ਦੱਸੋ ਜੀ ਇਹਦਾ ਵੀ ਤੁਹਾਨੂੰ ਸ਼ਰਟ ਉਤਾਰ ਕੇ ਮੈਂ ਕਿਵੇਂ ਲੱਗਿਆ?
ਸਰ, ਬਹੁਤ ਵਧੀਆ ਲੱਗੀ।
ਬਸ ਫਿਰ ਆਹੀ ਕਰਨਾ ਸੀਗਾ।
ਸੋ ਸ਼ਰਟ ਉਤਾਰਨ ਵਾਸਤੇ ਹਿੰਮਤ ਚਾਹੀਦੀ ਹੈ, ਉਹਨਾਂ ਨੇ ਸ਼ਰਟ ਉਤਾਰਨ ਲਈ ਉਨੀ ਮਿਹਨਤ ਕੀਤੀ ਹੈ।
ਜੀ, thank you, thank you ਸ਼ਾਇਦ। ਸੋ ਹਾਂਜੀ, ਸੋ ਜਿਵੇਂ ਹੁਣ ਤੁਸੀਂ ਕਿਹਾ ਕਿ ਤੁਹਾਨੂੰ ਚੰਗਾ ਲੱਗਿਆ, ਕਿਰਦਾਰ ਦੇ ਵਿੱਚ ਸੀਨ ਦੀ ਡਿਮਾਂਡ ਸੀਗੀ ਜੀ ਸ਼ਰਟ ਉਤਾਰਨਾ, ਸੋ ਤਾਂ ਕਰਕੇ ਸ਼ਰਟ ਉਤਾਰੀ ਹੈ। ਬਾਕੀ ਜਿਹੜੀ ਮਿਹਨਤ ਕੀਤੀ ਹੈ, ਫਿਰ ਅੰਦਰੋਂ ਕਿਤੇ ਨਾ ਕਿਤੇ ਤਾਂ ਸੈਲਫਿਸ਼ ਹੁੰਦਾ ਵੀ ਯਾਰ ਇੰਨੀ ਮਿਹਨਤ ਕੀਤੀ, ਮਾੜਾ ਜਿਹਾ ਦਿਖਾ ਦਈਏ।
ਸਰ, ਬਾਲੀਵੁੱਡ ਦਾ ਸਲਮਾਨ ਖਾਨ ਕਿਹਾ ਜਾ ਰਿਹਾ ਤੁਹਾਨੂੰ, ਤੁਸੀਂ ਕੁਝ ਕਹਿਣਾ ਚਾਹੋਗੇ, ਰਿਐਕਟ ਕਰੋਗੇ ਕੁਝ?
ਨਹੀਂ ਜੀ, ਮੈਂ thanks ਕਹੂੰਗਾ ਜੇ ਤੁਸੀਂ ਇਹ ਗੱਲ ਕਹਿੰਦੇ ਹੋ, ਕਿਉਂਕਿ ਉਹ ਸੁਪਰਸਟਾਰ ਨੇ। ਇੱਕ ਸੁਪਰਸਟਾਰ ਦੇ ਨਾਲ ਤੁਹਾਨੂੰ ਕੰਪੈਰੀਜ਼ਨ ਕਰਨਾ ਜਾਂ ਉਹ ਚੀਜ਼ ਕਹਿਣੀ ਇੱਕ ਕੰਪਲੀਮੈਂਟ ਹੁੰਦਾ ਜੀ। ਬਟ I am happy ਕਿ ਆਮ ਗੈਵੀ ਚਹਿਲ ਤੇ thanks ਸਾਰਿਆਂ ਦਾ ਜੇ ਮੈਨੂੰ ਉਹ ਸਲਮਾਨ ਖਾਨ ਜੀ ਦੇ ਨਾਲ ਜੋੜਦੇ ਨੇ।
ਮੈਮ, ਤੁਸੀਂ ਆਪਣੇ ਕਿਰਦਾਰ ਨੂੰ ਕਿਸ ਤਰ੍ਹਾਂ ਦੇਖਦੇ ਜੇ ਸੰਗਰਾਂਦ ਫਿਲਮ 'ਚ?
ਮੈਂ ਬਹੁਤ ਡਿਫਰੈਂਟਲੀ ਦੇਖਦੀ ਹਾਂ because ਮੈਂ ਰੀਅਲ ਨੇਚਰ 'ਚ ਇੱਦਾਂ ਦੀ ਨਹੀਂ ਹੈਗੀ ਔਰ ਮੈਂ ਇਸ ਕਿਰਦਾਰ ਨੂੰ ਨਿਭਾ ਕੇ ਖੁਸ਼ ਵੀ ਹਾਂ, ਕਿਉਂਕਿ ਜੋ ਚੀਜ਼ ਤੁਸੀਂ ਹੈ ਹੀ ਨਹੀਂ ਉਹਨੂੰ ਪਲੇ ਕਰਨ ਨੂੰ ਤੁਹਾਨੂੰ ਮੌਕਾ ਮਿਲੇ ਇੱਕ ਆਰਟਿਸਟ ਲਈ, I think ਬਹੁਤ ਵਧੀਆ ਗੱਲ ਹੁੰਦੀ ਹੈ।
ਤੇ ਫਿਲਮ ਦੇ ਵਿੱਚ ਕੋਈ ਗਾਣਾ ਹੋਏ, ਤੁਸੀਂ ਗੁਣਗੁਣਾ ਕੇ ਗਾ ਦਿਓ ਕੋਈ।
ਹਾਂ, ਮੈਂ ਬਸ ਹੁਣ ਸਿੰਗਰ ਹੀ ਬਣਨ ਲੱਗੀ ਹਾਂ, ਵੀ ਰਹਿ ਗਿਆ ਮੈਨੂੰ। ਮੇਰਾ ਗਾਣਾ ਸੁਣ ਕੇ ਜਿਹੜੇ ਇੱਕ ਦੋ ਆਡੀਅੰਸ ਮੈਨੂੰ ਪਿਆਰ ਕਰਦੇ, ਉਹਨਾਂ ਨੇ ਕਹਿਣਾ ਬਖਸ਼ੋ ਇਹਨੂੰ, ਰਹਿਣ ਦਿਓ ਬਸ।
ਕੋਈ ਦੋ ਲਾਈਨਾਂ।
ਹੁਣੇ ਸਾਡਾ ਰਿਲੀਜ਼ ਹੋਇਆ ਕੱਲ ਗਾਣਾ ਰੂਹ, ਤੇ ਗੈਵੀ ਜੀ ਨਾਲ ਬੋਲੋ ਜੇ ਆਵਾਜ਼।
ਹਾਂਜੀ, ਮੇਰੇ ਵੀ ਜੇ ਸ਼ਰਨ ਕਹਿ ਰਹੇ ਨੇ ਵੀ ਇਹਨਾਂ ਨੂੰ ਸੁਣ ਕੇ ਇੱਕ ਬੰਦਾ ਭੱਜਣਾ, ਮੈਨੂੰ ਲੱਗਦਾ ਹੁਣ ਦੋ ਨਾ ਭੱਜ ਜਾਣ।
ਮੇਰੀ ਰੂਹ ਤੇ ਹੋਇਆ ਹੱਕ ਤੇਰਾ ਜਿਸਮਾਂ ਤੇ ਗੱਲ ਦੂਰ ਦੀ। ਹੁਣ ਮੈਨੂੰ ਆਡੀਅੰਸ ਵੀ ਦੱਸ ਦਿਓ ਕਿ ਮੈਂ ਕਿੱਦਾਂ ਦਾ ਗਾਉਂਦੀ ਹਾਂ।
ਬਹੁਤ ਵਧੀਆ ਗਾਉਂਦੇ ਜੀ, ਬਹੁਤ ਵਧੀਆ।
ਮੈਂ ਗਾਣਾ ਵੀ
ਬਹੁਤ ਵਧੀਆ। ਬਾਹਰ ਡਿਊਟ ਅਸੀਂ ਹੁਣ ਕੱਢਣ ਲੱਗੇ ਜੀ। ਜਲਦੀ
ਔਰ 22 ਮਾਰਚ ਨੂੰ ਰਿਲੀਜ਼ ਹੋ ਰਹੀ ਹੈ ਸੰਗਰਾਂਦ, ਸੋ ਪਲੀਜ਼ ਗਾਇਜ਼, ਤੁਸੀਂ ਆਪਣੀ ਫੈਮਿਲੀ ਫਰੈਂਡਸ ਨੂੰ ਲੈ ਕੇ ਆਪਣੇ ਨੀਅਰੈਸਟ ਥੀਏਟਰ 'ਚ ਜਾਇਓ। ਸੋ ਫੁੱਲ ਔਨ ਐਂਟਰਟੇਨਮੈਂਟ ਹੈ, ਐਕਸ਼ਨ ਹੈ, ਰੋਮਾਂਸ ਹੈ, ਸੋ ਪਲੀਜ਼ ਆਪਣਾ ਕੀਮਤੀ ਟਾਈਮ ਕੱਢ ਕੇ ਜਾਇਓ।
ਕੋਈ ਦਰਸ਼ਕਾਂ ਨੂੰ ਮੈਸੇਜ ਦੇ ਦਿਓ।
ਆਹ ਦੇਖੋ ਜੀ, ਕਿੰਨਾ ਸੋਹਣਾ ਮੈਸੇਜ ਦਿੱਤਾ ਵੀ 22 ਤਰੀਕ ਨੂੰ।
ਇਸ ਮੂਵੀ 'ਚ 22 ਮਾਰਚ ਨੂੰ ਪਤਾ ਲੱਗੇਗਾ, ਬਹੁਤ ਵਧੀਆ ਮੈਸੇਜ ਵੀ ਦਿੱਤਾ ਹੈ, ਰਿਸ਼ਤਿਆਂ ਦੀ ਵੈਲਿਊ ਕੀ ਹੁੰਦੀ ਹੈ ਉਹਨਾਂ ਦੇ, because ਜੋ ਗੈਵੀ ਜੀ ਦੇ ਤੁਸੀਂ ਤਿੰਨ ਕੈਰੈਕਟਰ ਦੇਖਿਆ ਨਾ, ਉਹ ਰਿਸ਼ਤਿਆਂ ਨੂੰ ਨਿਭਾਉਣ ਲਈ ਹੀ ਉੱਥੋਂ ਤੱਕ ਉਹ ਸਾਰੀਆਂ ਚੀਜ਼ਾਂ ਜਰਨੀ ਹੈ। ਸੋ ਉਸ ਜਰਨੀ ਨੂੰ ਦੇਖਣ ਵਾਸਤੇ, ਉਸ ਮੈਸੇਜ ਨੂੰ ਸੁਣਨ ਵਾਸਤੇ ਤੁਹਾਨੂੰ 22 ਮਾਰਚ ਨੂੰ ਥੀਏਟਰਸ 'ਚ ਜਾਣਾ
ਨਹੀਂ, ਚਲੋ ਮੈਂ thanks ਕਰਦਾ ਉਹ ਕਾਫੀ ਸ਼ਰਨ, ਚਲੋ ਕਿਉਂਕਿ ਕਿਰਦਾਰ ਮੈਨੂੰ ਪਰਸਨਲੀ ਚੰਗਾ ਲੱਗਦਾ ਕਿ ਜੇ ਕਿਸੇ ਨੂੰ ਉਹਨਾਂ ਕਿਰਦਾਰ ਪਸੰਦ ਆਇਆ, ਪਰ ਜਿਵੇਂ ਉਹ ਕਹਿ ਰਹੇ ਨੇ ਨਾ ਰਿਸ਼ਤਿਆਂ ਦੀ, ਤਾਂ ਇੱਕ ਬੈਕਬੋਨ ਹੁੰਦੀ ਉਹ। ਮੈਂ ਥੋੜ੍ਹਾ ਜਿਹਾ ਸਟੋਰੀ ਦਾ ਹੈਗਾ ਹਿੱਸਾ, ਜਦੋਂ ਆਪਾਂ ਰਿਸ਼ਤੇ ਦੀ ਵੈਲਿਊ ਕਰਦੇ ਹਾਂ ਤਾਂ ਉਹਦੇ ਵਿੱਚ ਕੀਰਤ ਨੇ ਜੋ ਜਿਹਦਾ ਕਿਰਦਾਰ ਮਤਲਬ ਸ਼ਰਨ ਇਹਨਾਂ ਨੇ ਨਿਭਾਇਆ ਹੈਗਾ, ਉਹ ਕਿਸ ਤਰੀਕੇ ਮਤਲਬ ਵੀ ਆਪਣੇ ਫੈਮਿਲੀ ਦੇ ਵਿੱਚ ਕਿ ਜੋ ਕਿਰਦਾਰ ਉਹਨਾਂ ਦਾ, ਉਹਦੀ ਕੀ ਇੰਪੋਰਟੈਂਸ ਹੈ, ਕੀ ਮਹੱਤਤਾ, ਉਹਦੇ ਕੀ ਫਰਜ਼ ਨੇ, ਜਿਹੜਾ ਕਿ ਪੂਰੇ ਆਪਣੇ ਪੰਜਾਬ ਦੇ ਵਿੱਚ ਜਾਂ ਪੂਰੀ ਦੁਨੀਆ ਦੇ ਵਿੱਚ ਇੱਕ ਫੀਮੇਲ ਜਿਹੜਾ ਉਹ ਕਿਰਦਾਰ ਨਿਭਾ ਰਹੇ ਨੇ, ਵੀ ਉਹਨੂੰ ਕਿਵੇਂ ਸਿਚੁਏਸ਼ਨ ਦੇ ਨਾਲ ਉਹਦੇ ਨਾਲ ਖੜ੍ਹਨਾ ਚਾਹੀਦਾ, ਕਿੱਦਾਂ ਸਟੈਂਡ ਲੈਣਾ ਚਾਹੀਦਾ, ਜੇ ਉਹਨਾਂ ਦੇ ਪਰਸਨਲ ਵੀ ਗੱਲ ਆਉਂਦੀ ਆ। ਸੋ ਇੱਦਾਂ ਹੀ ਜੇ ਬਸ ਇੱਕ ਦੂਜੇ ਦੇ ਨਾਲ ਵੀ ਆਪਾਂ ਕਿੱਦਾਂ ਰਿਸ਼ਤੇ ਦੀ ਅਹਿਮੀਅਤ ਸਮਝ ਕੇ ਅੱਗੇ ਵਧੀਏ। ਸੋ ਇੱਦਾਂ ਜੀ ਬਹੁਤ ਵਧੀਆ ਨਿਭਾਇਆ ਕਿਰਦਾਰ, ਬਹੁਤ ਸਟਰੋਂਗ ਹੈ ਜੀ।
22 ਮਾਰਚ ਨੂੰ ਥੀਏਟਰ 'ਚ ਵਿੱਚ ਮਿਲਦੇ ਹਾਂ।
ਸਰ, ਇੱਕ ਫਿਲਮ 'ਚ ਤੁਹਾਡਾ ਡਾਇਲਾਗ ਹੈ, ਉਹ ਤੁਸੀਂ ਉਹ ਜ਼ਰੂਰ ਸੁਣਨਾ ਚਾਹਾਂਗੇ ਤੁਹਾਡੇ ਕੋਲੋਂ।
ਇਹ ਖਾਸੇ ਡਾਇਲੌਗ ਨੇ ਜੀ ਫਿਲਮ ਦੇ ਵਿੱਚ, ਜੇ ਮੈਂ ਹੁਣ
ਕਿਹੜਾ ਤੁਸੀਂ ਦੱਸੋ, ਕਿਹੜਾ ਸੁਣਿਆ, ਉਹ ਇਹ ਸੁਣਾਉਂਦੇ ਨੇ। ਤੁਸੀਂ ਦੱਸੋ ਕਿਹੜਾ?
ਪਪੂਲਰ ਡਾਇਲਾਗ ਜਿਹੜਾ ਹੈਗਾ ਟ੍ਰੇਲਰ ਦੇ ਵਿੱਚ ਦਿਖਾਇਆ ਜਾਂਦਾ ਹੈ।
ਨਹੀਂ ਨਹੀਂ, ਕਾਫੀ ਨੇ ਜੀ ਇਹਦੇ ਵਿੱਚ। ਮੈਂ ਇਹਦੇ ਵਿੱਚ ਨਾ ਇੱਕ ਕਵਿਤਾ ਹੈਗੀ ਹੈ ਜਿਹੜੀ ਕਿ ਜ਼ਿੰਦਗੀ ਦਾ ਸਾਰਾਂਸ਼ ਵੀ ਦਰਸਾਉਂਦੀ ਹੈਗੀ ਹੈ। ਮੈਂ ਉਹਦੀਆਂ ਦੋ ਲਾਈਨਾਂ ਕਹਿ ਦੂੰਗਾ। ਤੂੰ ਬਦਲਦੀਆਂ ਰੁੱਤਾਂ ਦੀ ਪਰਵਾਹ ਨਾ ਕਰ, ਭਾਵੇਂ ਖਿੜ ਕੇ ਫੁੱਲ ਕੁਮਲਾ ਜਾਂਦੇ ਨੇ, ਸੁੱਕੀ ਟਾਹਣੀ ਤੇ ਫੁੱਟਦੇ ਨੇ ਪੱਤੇ ਇੱਕ ਦਿਨ, ਮਿੱਟੀ ਹੋਏ ਪੁੰਗਰ ਕੇ ਆ ਜਾਂਦੇ ਨੇ।
ਕਿਆ।